ਉਸ ਤੋਂ ਬਾਅਦ ਹੈਪੀ ਝੱਜ ਜੀ ਦਬੁਰਜੀ, ਹੈਪੀ ਝੱਜ ਦਬੁਰਜੀ ਜੀ, ਦੂਜਾ ਵੀ ਇਹਨਾਂ ਦਾ ਹੀ ਹੈ। ਬਸ ਬਸ ਕੋਈ ਨਹੀਂ, ਆਇਓ ਕੋਲੇ ਖੜ, ਤੂੰ ਮੇਰੇ ਕੋਲੇ ਰਹਿ
ਹਾਂ
ਖੜ ਜਾ, ਹੁਣ ਖੜਦਾ ਨਹੀਂ ਇੱਧਰ।
ਹਾਂ
ਉਸ ਤੋਂ ਬਾਅਦ ਹੈਪੀ ਝੱਜ ਜੀ,
ਕੋਈ ਨਾ, ਮੈਂ ਤਾਂ ਨਹੀਂ
ਹੈਪੀ ਝੱਜ ਜੀ, ਹੈਪੀ ਝੱਜ ਦਬੁਰਜੀ ਜੀ।
ਉਹ ਦੇਖੋ ਉਧਰ, ਉਹ ਪਿੱਛੇ ਨੂੰ ਹੋਈ ਜਾਂਦਾ ਉਹਨੇ। ਆ ਜਾ ਹੁਣ ਯਾਰ, ਤੇਰੇ ਕਰਕੇ ਬੰਦੇ ਖੜੇ ਨੇ ਸਾਰੇ ਹੀ।
ਮਾਰੀ ਬਾਰੇ ਕਰੀ ਮਾੜਾ ਪਿੱਛੇ ਨੂੰ ਹੱਥ ਆਉਂਦਾ ਤੇਰਾ ਵੀਰੇ।
ਤੂੰ
ਕੀ ਵੀ ਤੇਰਾ
ਬਾਰਾਂ ਬਾਈ।
ਆ ਜਾ ਪਿੱਛੇ ਨੂੰ, ਐਡਵਾਂਸ ਚੱਲਦੇ ਸੀ, ਹੋਰ ਆਉਣਾ ਪਊ ਪਿੱਛੇ।
ਹੂੰ, ਇੱਕ ਅੱਖਰ ਉੱਪਰ ਆਉਂਦਾ ਤੇਰਾ।
ਹੈਪੀ ਭਵਾਨੀ ਜੀ ਦਾ। ਉਸ ਤੋਂ ਬਾਅਦ ਮਿਰਜ਼ਾ ਘੋੜਾ, ਜਿਨ੍ਹਾਂ ਦਾ ਤੀਜਾ ਨੰਬਰ ਤੇ ਆ।
ਠੀਕ ਆ ਜੀ,
ਹੈਪੀ ਦਬੁਰਜੀ ਜੀ, ਗਿੱਲ ਸਮਰਾਲਾ, ਮੰਗੀ ਮੁਸ਼ਕਾਬਾਦ। ਹੈਪੀ ਭਵਾਨੀ ਲਿਖਿਆ ਹੋਇਆ ਦੇ ਹੈਪੀ ਦਬੁਰਜੀ, ਦੂਜਾ ਵੀ ਤੁਹਾਡਾ ਹੀ ਹੈ ਮਿਰਜ਼ਾ।
ਮੋਟਰਾਂ ਗਾਂ ਨੂੰ ਕਰਾ ਦੇ।
ਪਹਿਲੀ ਜਿਹੜਾ ਰਹੀ ਹੈ ਹੂੰ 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 ਤੇਰਾ ਜੰਜਾ ਜਿਹਾ ਹੀ ਹੈ ਹੈਪੀ ਵਾਲੀ ਦੇ। ਹਾਂ ਹਾਂ। ਉਸ ਤੋਂ ਬਾਅਦ ਸਨੈਪਰ ਦਾ ਨਾਮ ਆ ਜਿਹੜਾ ਉਹ ਲੈ ਰਹੇ ਨੇ ਹੈਪੀ ਜੀ ਨੂੰ।
ਹਾਂਜੀ,
ਦੂਜਾ ਨਾਮ ਵੀ ਮਿਰਜ਼ੇ ਦਾ ਘੋੜਾ ਜਿਹੜਾ ਮਿਰਜ਼ੇ ਦਾ, ਉਹ ਵੀ ਇਹੀ ਲੈ ਲੈਣ।
ਇੱਥੇ ਰੱਖ ਲੈ ਇੱਥੇ। ਹਾਂ ਹਾਂ
ਤੀਜਾ ਹੋ ਗਿਆ, ਚੌਥਾ ਨਾ, ਆਹ ਚੌਥਾ ਨਾਮ ਵੀ ਇਹਨਾਂ ਦਾ ਹੀ ਆ ਜੀ। ਇਹਨਾਂ ਦਾ ਟਾਈਮ ਆਇਆ ਸੀ ਸਤਾਈ ਪਝੱਤਰ ਹੈਪੀ ਜੀ।
ਹਾਂ, ਸਹੀ ਹੈ। ਹਾਂ ਸਹੀ ਹੈ ਵੀਰੇ। ਹਾਂਜੀ,
ਉਸ ਤੋਂ ਬਾਅਦ ਆਇਆ ਜੀ ਅਰਸ਼ੀ ਘੁਆੜਾ, ਪੰਜਵਾਂ ਨਾਮ ਆਇਆ ਅਰਸ਼ੀ ਘੁਆੜਾ ਦਾ ਜੀ। ਉਰੇ ਉਰੇ ਅਰਸ਼ੀ ਨੂੰ ਕਢਾ ਲਓ। ਅਰਸ਼ੀ ਕਿੱਧਰ ਗਿਆ? ਉਹ ਆ ਰਿਹਾ ਇੱਧਰ। ਲਾਡੀ ਡਾਕਟਰ ਜੀ, ਅਰਸ਼ੀ ਘੁਆੜਾ ਜੀ, ਸਾਰੇ ਹੀ ਇਹ ਬਹੁਤ ਵੱਡਾ ਗਰੁੱਪ ਆ ਜਿਹੜੇ ਘੋੜਿਆਂ ਦਾ ਪ੍ਰਧਾਨ ਪ੍ਰਧਾਨ ਇੱਕ ਦੂਜੇ ਨਾਲ ਕਰਦੇ ਰਹਿੰਦੇ ਨੇ। ਬਹੁਤ ਵੱਡਾ ਇਹਨਾਂ ਦਾ ਗਰੁੱਪ ਹੈ। ਅਰਸ਼ੀ ਘੁਆੜਾ ਜੀ, ਅਰਸ਼ੀ ਘੁਆੜਾ ਜੀ। ਉਸ ਤੋਂ ਬਾਅਦ ਸਾਹਿਬਾ,
ਤਾਰ ਨਹੀਂ ਹੈਗੀ ਉਹ
ਸਾਹਿਬਾ ਕਣੇਚ, ਚਰਨਜੀਤ ਸਿੰਘ ਜੀ ਹੈਰੀ, ਉਹਨਾਂ ਦੀ ਜੋ ਘੋੜੀ ਆ ਸਾਹਿਬਾ ਕਣੇਚ,
ਕਨੇਜ ਕੜੇ।
ਅਠਾਈ ਚੌਂਤੀ ਦਾ ਸਮਾਂ ਜਿਹਨੇ ਲਾਇਆ। ਖੜਾ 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 ਖੜਾ। ਉਸ ਤੋਂ ਬਾਅਦ ਬ੍ਰਦਰਜ਼ ਗਰੁੱਪ
ਨਾਲ ਨੂੰ।
ਸਾਹਿਬਾ ਤੋਂ ਬਾਅਦ ਸਾਹਿਬਾ ਆ ਗਈ, ਸਾਹਿਬਾ ਵਾਲਾ ਬ੍ਰਦਰਜ਼ ਗਰੁੱਪ, ਉਹ ਤੋਂ ਬਾਅਦ ਬ੍ਰਦਰਜ਼ ਗਰੁੱਪ ਨੂੰ ਬੇਨਤੀ ਆ ਵੀ ਉਹ ਵੀ ਆ ਜਾਣ। ਬ੍ਰਦਰਜ਼ ਗਰੁੱਪ ਵਾਲੇ ਅਠਾਈ ਪੈਂਤੀ ਤੇ ਨਾਲ ਹੀ ਇਹਦੇ ਮੰਗੀ ਮੁਸ਼ਕਾਬਾਦ, ਰੇਪੀ ਬੁੱਢੇਵਾਲ, ਇਹਨਾਂ ਦਾ ਵੀ ਅਠਾਈ ਪੈਂਤੀ ਲੱਗਿਆ ਸੀ, ਇਹ ਵੀ ਆ ਜਾਣ। ਬ੍ਰਦਰਜ਼ ਗਰੁੱਪ ਤੇ ਮੰਗੀ ਮੁਸ਼ਕਾਬਾਦ, ਰੈਂਪੀ ਬੁੱਢੇਵਾਲ, ਬਸ ਬਸ ਠੀਕ ਹੈ। ਇਹ ਦੋਨੇ ਘੋੜੇ ਦਾ ਟਾਈਮ ਬਰਾਬਰ ਸੀਗਾ ਜੀ। ਇਹ ਵੀ ਕਰਤਾ ਜੀ। ਲਿਫਾਫਾ ਵੀ ਦਿਓ ਬਈ। ਹੋਵੋ ਹੋਵੋ ਕਹਾਂ ਤਾਂ ਹੋਵੋ। ਹਾਂ ਹਾਂ ਸੱਤਵਾਂ ਬ੍ਰਦਰ ਗਰੁੱਪ। ਉਦੋਂ ਮੰਗੀ ਮੰਗੀ ਮੁਸ਼ਕਾਬਾਦ, ਮੰਗੀ ਮੁਸ਼ਕਾਬਾਦ ਤੇ ਰੈਂਪੀ ਬੁੱਢੇਵਾਲ, ਰੈਂਪੀ ਬੁੱਢੇਵਾਲ
ਹਾਂਜੀ ਕਾਕੇ ਕਿੱਥੇ ਆ ਗਏ ਦੇ ਲਓ।
ਅਠਾਈ ਪੈਂਤੀ। ਇਹ ਵੀ ਇਹ ਦੋਨੇ ਘੋੜੇ ਬਰਾਬਰ ਸੀਗੇ ਭਾਈ।
ਕੋਈ ਨਾ ਕਰਾਉਣਾ।
ਕਾ ਕੁਲਵਿੰਦਰ ਸਿੰਘ ਜੀ ਤੂਰ,
ਆ ਸੁੱਖੇ ਵੀਰੇ ਆ ਇੱਧਰ।
ਕੁਲਵਿੰਦਰ ਸਿੰਘ ਜੀ ਤੂਰ, ਦੋਤਾ ਅਮਰਜੀਤ ਸਿੰਘ ਭੰਡਾਲ ਕਨੇਚ ਤੋਂ।
ਕਾਕੇ ਥੋੜਾ ਪਿੱਛੇ ਹੋ। ਹਾਂ ਸਹੀ ਹੈ।
ਇੱਥੇ ਕੌਮਾ ਕੁਲਵਿੰਦਰ ਸਿੰਘ ਤੂਰ ਦੋਤਾ।
ਹਾਂਜੀ
ਅੱਛਾ
ਪਤਾ ਨਹੀਂ ਆਉਂਦਾ। ਠੀਕ ਹੈ ਜੀ।
ਅੱਛਾ, ਕੁਲਵਿੰਦਰ ਸਿੰਘ ਜੀ ਤੂਰ, ਦੋਤਰਾ ਅਮਰਜੀਤ ਭੰਡਾਲ ਕਨੇਚ ਤੋਂ।
ਭਾਈ ਉਸਤਾਦ ਪਿੱਛੇ ਨੂੰ
ਅਰਜੀ ਜੀ ਅਰਜੀਤ ਸਿੰਘ
ਸਾਰੇ ਭਾਈ ਪਿੱਛੇ ਨੂੰ ਕਰਾਈ ਥੋੜਾ ਪਿੱਛੇ ਨੂੰ।
ਉਹਨੂੰ ਹਜ਼ਾਰ ਰੁਪਇਆ
ਕਿਹੜੀ ਸਾਹਿਬਾਨ ਦੇਣਾ?
ਜਿਹੜੀ ਵੀ ਆਪਣੇ ਪਿੰਡ ਦੀ ਘੋੜੀ
ਆਪਣੇ ਦੋ ਨੇ ਆਪਣੇ ਪਿੰਡ ਦੀਆਂ,
ਤਾਰ ਮੁੱਕ ਗਈ ਸਾਡੀ।
ਉਹਦੇ ਪੰਜ ਪੰਜ ਸੌ ਦੋ ਹੁੰਦੇ।
ਚੱਲ ਬੁਲਾ ਬੁਲਾ।
ਮਾੜਾ ਜਿਹਾ ਉੱਠ ਕੇ
ਉਹ ਭਾਈ ਜਿਹੜੀਆਂ ਕਣੇਸ਼ ਦੀਆਂ ਦੋ ਘੋੜੀਆਂ ਭੱਜੀਆਂ ਸੀਗੀਆਂ, ਉਹਨਾਂ ਵੱਲੋਂ ਬਿੱਲੂ ਜੱਟ ਵੱਲੋਂ ਪੰਜ ਪੰਜ ਸੌ ਰੁਪਇਆ ਦੋਹਾਂ ਘੋੜੀਆਂ ਦਾ ਵਿਸ਼ੇਸ਼ ਸਨਮਾਨ ਆ, ਉਹ ਆਪਣਾ ਲੈ ਲੈਣ। ਕੁਲਵਿੰਦਰ ਸਿੰਘ ਜੀ ਤੂਰ, ਦੋਤਰਾ ਅਰਜੀਤ ਸਿੰਘ ਭੰਡਾਲ ਕਣੇਸ਼ ਤੋਂ, ਪੋਤਰਾ ਗੁਰਮੇਲ ਸਿੰਘ ਜੀ, ਇਹਨਾਂ ਨੂੰ ਵੀ ਬੇਨਤੀ ਹੈ ਕਿ ਇਹ ਵੀ ਆਪਣਾ ਨਾਮ ਲੈ ਲੈਣ। ਇਹ ਹੈਰੀ ਨੂੰ ਇੱਕ ਹੈਰੀ ਨੂੰ ਦੇਣਾ,
ਫੋਟੋ ਉੱਪਰ ਹੈ ਨਹੀਂ ਨਾਮ।
ਹੈਰੀ ਹੈਰੀ ਨੂੰ ਦੇਣਾ ਇਹ। ਆਹ ਨੌਵਾਂ ਨੰਬਰ ਲੈ ਲਓ। ਉਹ ਯਾਰ
ਕਾਕੇ ਕਾਕੇ ਵੀਰੇ ਦੇਖੀ ਮਾੜਾ ਜਿਹਾ ਹੋਇਆ ਨਾਲ। ਹਾਂ ਇੱਧਰ ਦੇਖੋ ਜੀ। ਕੈਮਰਾ ਵਿੱਚ ਆਉਂਦਾ, ਕੈਮਰਾ ਵਿੱਚ ਆਉਂਦਾ।
ਯਾਰ ਉਰੇ ਆ ਦੋ ਘੋੜੀਆਂ ਨੂੰ ਵਿਸ਼ੇਸ਼ ਇਨਾਮ ਆ, ਪਹਿਲਾਂ ਲੈ ਲਓ ਨਾ ਆਪਣਾ ਦੋ ਜਾਣੇ, ਸਹਿਬਾਂ ਤੇ ਹੀਰ ਵਾਲੇ। ਸਹਿਬਾਂ ਨੂੰ ਵੀ ਪੰਜ ਸੌ ਰੁਪਈਆ ਤੇ ਹੀਰ ਨੂੰ ਵੀ ਪੰਜ ਸੌ ਰੁਪਈਆ ਸਪੈਸ਼ਲ ਇਨਾਮ ਆ ਆਪਣੇ ਹਰਜੀਤ ਸਿੰਘ ਜੀ ਬਿੱਲੂ ਜੱਟ ਇਹਦੇ ਵੱਲੋਂ ਦਿੱਤਾ ਜਾ ਰਿਹਾ, ਇਹ ਵੀ ਆਪਣਾ ਲੈ ਲੈਣ ਭਾਈ। ਹਾਂ, ਇਹ ਦੋਨਾਂ ਘੋੜੀਆਂ ਨੂੰ ਜਿਹੜੇ ਸਾਡੇ ਪਿੰਡ ਦੀਆਂ ਕੜੇ ਦੀਆਂ ਭੱਜਦੀਆਂ ਨੇ, ਉਹਨਾਂ ਨੂੰ ਪੰਜ ਪੰਜ ਸੌ ਰੁਪਈਆ ਹਰਜੀਤ ਸਿੰਘ ਜੀ ਬਿੱਲੂ ਜੱਟ ਉਹਨਾਂ ਵੱਲੋਂ ਦਿੱਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ। ਅਗਲਾ ਹੈਗਾ ਜੀ ਤਰਨ ਯੂ ਐਸ ਏ ਤੇ ਗੁਰਵਿੰਦਰ ਸਿੰਘ ਯੂ ਐਸ ਏ, ਸਾਬੀ ਕਪੂਰ, ਕੁਲਵੀਰ ਸਿੰਘ ਕੁੱਕੜ ਪਿੰਡ ਜੀ।
ਪੰਜ ਸੌ ਰੁਪਏ ਜਿਹੜਾ ਬੰਦਾ ਆਪਣੇ ਲਾਉਂਸਰ ਸੀਗਾ ਘੋੜੀਆਂ ਦਾ, ਉਹਨਾਂ ਉਹਨੂੰ ਦਿੱਤੇ।
ਹਾਂ, ਪੰਜ ਸੌ ਰੁਪਇਆ ਵਿੱਕੀ ਆਪਣਾ ਉਹ ਵੀ ਲੈ ਜਾਵੇ ਬਈ। ਵਿੱਕੀ ਜੀ ਜੋ ਜੱਜ ਸੀਗੇ ਅੱਜ ਦੇ, ਉਹ ਵੀ ਪੰਜ ਸੌ ਰੁਪਇਆ ਲੈ ਜਾਣ। ਹਾਂਜੀ ਬੋਲੋ
ਅੰਕਲ ਜੀ ਇਧਰ ਨੂੰ ਫੇਸ ਕਰਕੇ ਜੀ।
ਇਹ ਅੱਗੋਂ ਜੀ ਸਾਈਡ ਤੇ ਹੋ ਜਾਓ। ਦਸਵਾਂ ਨਾਮ ਉਹ ਲੈ ਲੈ ਪਹਿਲਾਂ ਤਰਨਜੀਤ ਨੂੰ ਲੈ ਗਏ ਕੀ ਹਾਲ ਹੈ ਗਿਆ ਨਾ ਰਵਿੰਦਰ ਬਿੱਲੂ ਨੂੰ। ਚਲੋ ਹੁਣ ਕਹਾਂ ਵਾਲਾ ਨਾਮ ਇਹ ਵਿੱਕੀ ਹੈ ਨੂੰ ਦੇਣਾ, ਵਿੱਕੀ ਨੂੰ ਦੇਣਾ।
ਆ ਕਾਕੇ।
ਹੁਣ ਦਸਵਾਂ ਨਾਮ ਦੇਣ ਲੱਗਿਆ
ਹਾਂਜੀ, ਇੱਧਰ ਦੇਖਿਓ ਜੀ ਉਸਤਾਦ ਜੀ।
ਤਰਨ ਯੂ ਐਸ ਏ ਹੋ ਗਿਆ ਜੀ।
ਬਾ, ਬੁਲਾਓ ਬੁਲਾਓ ਫਿਰ। ਹਾਂ ਹਾਂ ਹਾਂ,
ਦਸਵਾਂ ਤਰਨ U S A.
Taran U S A, Gurvinder Singh U S A, Sabi Kapoor, Kulveer Singh Kukkar ਪਿੰਡ।
ਹਾਂਜੀ।
ਆ ਗਿਆਰ੍ਹਵਾਂ ਕਿਹਦਾ ਫਿਰ? ਹੈਰੀਬਲ ਰਕਬਾ, ਮਿਲਖਾ ਘੋੜਾ ਜੀ ਜਿਨ੍ਹਾਂ ਦਾ ਹੈਰੀਬਲ ਰਕਬਾ, ਉਹ ਵੀ ਆਪਣਾ ਨਾਮ ਲੈ ਲੈਣ। ਗਿਆਰਾਂ ਹੋ ਗਿਆ। ਬਾਰ੍ਹਵੇਂ ਨੰਬਰ ਤੇ ਕੜੇਚ ਵਾਲਿਆਂ ਦੀ ਹੀਰ ਹੈ, ਉਹ ਵੀ ਆਪਣਾ ਨਾਮ ਲੈ ਲੈਣ।
ਹੋਇਓ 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 ਉਸਤਾਦ, ਹੋਇਆ ਪਿੱਛੇ ਨੂੰ ਹੋਇਓ।
ਹੈਰੀਬਲ ਰਕਬਾ ਜਿਨ੍ਹਾਂ ਦਾ ਮਿਲਖਾ ਘੋੜਾ, ਉਹਨਾਂ ਨੂੰ ਨਾਮ ਦਿੱਤਾ ਜਾ ਰਿਹਾ। ਉਸ ਤੋਂ ਬਾਅਦ ਬਾਰ੍ਹਵੇਂ ਨੰਬਰ ਦੇ ਉੱਤੇ ਹੀਰ ਕਣੇਚ ਵਾਲਿਆਂ ਦੀ ਆ, ਉਹ ਵੀ ਆਪਣਾ ਨਾਮ ਲੈ ਲੈਣ। ਹੀਰ ਕਣੇਚ,
ਹਾਂ,
ਹੀਰ ਕਣੇਚ,
ਭਾਈ ਪੰਜ ਸੌ ਰੁਪਏ ਬੋਲੀਆਂ ਵਾਲਾ ਜਿਹੜਾ ਸਭ ਤੋਂ ਲਾਸਟ।
ਥੋੜਾ ਐ ਹੋਇਆ ਪੁੱਤ ਪਿੱਛੇ ਨੂੰ।
ਹੀਰ ਕਣੇਚ ਉਹਨੂੰ ਨਾਮ ਦਿੱਤਾ ਜਾ ਰਿਹਾ। ਉਸ ਤੋਂ ਬਾਅਦ ਰਮਨਦੀਪ ਸਿੰਘ ਪੱਖੋਵਾਲ, ਰਮਨ ਰਮਨਦੀਪ ਸਿੰਘ ਪੱਖੋਵਾਲ, ਟਾਈਮ ਹੈ ਤੇਰ੍ਹਵਾਂ ਨੰਬਰ ਆ ਜੀ ਇਹਨਾਂ ਦਾ।
ਬਾਬਾ ਕੱਟ ਦਿੰਦੇ ਆ, ਸਾਰੀਆਂ ਕੱਟ ਦਿੰਦੇ ਆ, ਉਹਦੇ ਫਿਰ ਜਿੰਨੇ ਕੁ ਆਉਂਦੇ ਉਹਨੇ ਕੀ।
Brother group brother group Husainpur, ਘੋੜੀ ਦਾ ਨਾਮ ਲਿਖਿਆ ਨਹੀਂ। ਇਹਨਾਂ ਦਾ ਟਾਈਮ ਸੀਗਾ ਜੀ ਉਨੱਤੀ ਜ਼ੀਰੋ ਛੇ। ਬ੍ਰਦਰ ਗਰੁੱਪ ਹਸਨਪੁਰ। ਅੱਗੇ ਜੋਹਲ ਫਾਰਮ ਹਸੈਨਪੁਰ ਜੀ, ਜੋਹਲ ਸਟੱਡ ਫਾਰਮ ਵਾਲੇ ਵੀਰਾਂ ਨੂੰ ਬੇਨਤੀ ਆ ਵੀ ਉਹ ਵੀ ਆ ਜਾਣ। ਵੀ ਕਿਹੜਾ ਦਾ ਜੀ? ਜੋਹਲ ਵਾਲਿਆਂ ਦਾ ਪੰਦਰਵਾਂ ਪੰਦਰਵਾਂ ਨਾਮ ਦੇ ਦਿਓ ਜੀ ਇਹਨਾਂ ਜੋਹਲ ਵਾਲਿਆਂ ਨੂੰ। ਅੱਗੇ ਪੀਤਾ ਭੈਰੋ ਮੁੰਨਾ, ਉਹਨਾਂ ਦਾ ਸੋਲ੍ਹਵਾਂ ਨੰਬਰ ਆ ਜੀ, ਉਹ ਵੀ ਆ ਜਾਣ। ਪੀਤਾ ਭੈਰੋ ਮੁੰਨਾ। ਅੱਗੇ ਜੀਤਾ ਫਲੋਰ ਜੀ, ਜੀਤਾ ਫਲੋਰ, ਇਹਨਾਂ ਦਾ ਸਤਾਰਵਾਂ ਨੰਬਰ ਆ ਜੀ, ਉਨੱਤੀ ਪੰਦਰਾਂ ਦਾ ਟਾਈਮ ਆਇਆ। ਜੀਤਾ ਫਲੋਰ ਜੀ, ਜੀਤਾ ਫਲੋਰ।